ਮੰਮੀ ਨੂੰ ਵੀ ਨਾਲ ਮਿਲਾ ਲਾ, ਜਿੱਦਾਂ ਮੰਮੀ ਕਹਿੰਦੇ ਉਦਾਂ ਹੀ ਕਰੋ।
ਹੁਣ ਤੇ ਮੰਮੀ ਦੀ ਵੀ ਮੰਨਣੀ ਪੈਣੀ ਆ। ਇੱਕੋ ਜ਼ਬਾਨ ਇੱਕੋ ਵਾਰ ਮੰਮੀ ਨੂੰ ਕਿਹਾ ਸੀ ਨਾ ਤੇ ਅੱਧੀ ਜ਼ਬਾਨ ਤੇ ਕੰਮ ਹੋ ਗਿਆ ਵਾ।
ਨਹੀਂ ਮੰਨਣੀ ਕਿਉਂ ਨਹੀਂ ਆ? ਲੈ ਮੈਨੂੰ ਤੇ ਆਹ ਖੁਸ਼ੀ ਹੋਣ ਦੀ ਆ। ਹੁਣ ਦਿਲਬਾਗ ਜਿੱਦਾਂ ਮਰਜ਼ੀ ਆ ਜੇ, ਜੋ ਮਰਜ਼ੀ ਕਹਿੰਦਾ ਰਵੇ ਆ ਕੇ, ਹੋ ਤਾਂ ਨਹੀਂ ਨਾ ਸਕਦਾ ਕੁਝ ਵੀ।
ਉਹ ਕੁਝ ਨਹੀਂ ਹੋਣਾ।
ਸੰਦੀਪ, ਭੂਆ ਦੇ ਘਰ ਦਾ ਕਿਸ ਤਰ੍ਹਾਂ ਸਰਦਾ ਹੋਵੇਗਾ? ਉਹ ਕਿੱਥੋਂ ਰੋਟੀ ਖਾਂਦਾ ਹੋਣਾ ਵਾ? ਤੇ ਅੱਜ 15 ਦਿਨ ਹੋ ਗਏ ਇਹਨੂੰ ਇੱਥੇ ਬੈਠੀ ਨੂੰ।
ਮੰਮੀ ਉਹ ਵੀ ਮੰਗ ਤੰਗ ਕੇ ਸਾਰ ਲੈਂਦਾ ਹੋਊਗਾ ਕਿ ਉਹਨਾਂ ਨੂੰ ਕੀ ਆ, ਬੇਸ਼ਰਮ ਹੈਗੇ ਦੋਵੇਂ ਜੀ।
ਤਾਂ ਤੇ ਉੱਧਰ ਵੜੀ ਰਹਿੰਦੀ ਹੈ, ਤਾਂ ਤੇ ਨਿਕਲਦੀ ਨਹੀਂ।
ਤੇ ਚਲਾਕੀਆਂ ਤੇ ਡਈ ਆ ਨਾ ਮਾਰਨ। ਉਹ ਦਿਨ ਦੂਰ ਨੀਗਾ ਜਦੋਂ ਨਿੱਕੀ ਨੂੰ ਉਹਨੇ ਧੱਕੇ ਮਾਰ ਕੇ ਇਹਨੂੰ ਕੱਢਣਾ ਵਾ। ਅਜੇ ਤੇ ਦਲਜਿੰਦਰ ਨੂੰ ਕੱਢਣ ਡਈ ਆ। ਇਹਦਾ ਇਰਾਦਾ ਵਾ ਸਦਾ ਦਿਨ ਇਹੋ ਰਹਿਣੇ ਆ, ਇਹੋ ਨਹੀਂ ਰਹਿਣੇ। ਅਕਸਰ ਨਾ ਲੱਤਾਂ ਪੈਰ ਬਹਿਣੇ ਵੀ ਆ, ਫੇਰ ਵੇਖੇ ਦਾ ਕੀ ਹਾਲ ਬਣਦਾ ਵਾ। ਸਕੀਮਾਂ ਵੇਖੋ, ਨਗੂਣੀਆਂ ਗੱਲਾਂ ਕਰਨ ਡਈ ਨਿੱਕੀ ਵਹੁਟੀ।
ਕੀ ਹੋਇਆ ਕੀ ਆ ਹੁਣ?
ਰਸੋਈ 'ਚ ਖਲਾਰਾ ਪਾ ਕੇ ਨਾ ਨਾ ਉਹਦਾ ਲਾਤਾ ਵਾ।
ਅੱਛਾ।